ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਆ ਆਪਾਂ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਤਿੰਨ 855, ਦੋ ਏਸੀ ਤੇ ਇੱਕ ਹਾਲੈਂਡ, ਬਹੁਤ ਘੈਂਟ ਟਰੈਕਟਰ ਨਾ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਆਹ ਦੇਖ ਲਓ ਪਹਿਲਾਂ 855, ਘੈਂਟ ਟਰੈਕਟਰ ਹੈ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ। ਪੂਰਾ ਘੈਂਟ ਟਰੈਕਟਰ ਪਿਆ, ਸੋਹਣਾ ਟਰੈਕਟਰ, ਨਵੇਂ ਟਾਇਰ, ਨਵੇਂ ਟਾਇਰ ਜਮਾ ਨਵਿਆਂ ਵਰਗੇ ਟਾਇਰ, ਪੱਕੇ ਟਾਇਰ, ਸੋਹਣੇ ਟਾਇਰਾਂ 'ਚ ਹੈ। ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਸੋਹਣਾ ਟਰੈਕਟਰ ਹੈ। ਇਹ ਪਾਵਰ ਸਟੀਅਰਿੰਗ ਹੈ ਕਿ?
ਪਾਵਰ।
ਪਾਵਰ ਸਟੀਅਰਿੰਗ ਆ।
ਹਾਂ, ਡਿਸਟ੍ਰੀਬਿਊਟਰ ਵੀ ਲੱਗਿਆ।
ਹਾਂ, ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਲੱਗਿਆ ਭਰਾ ਮੇਰੇ। ਜਮਾਂ ਨਵਿਆਂ ਵਰਗਾ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਹਾਂ।
ਤੇ ਇਹ ਗੁਰਪ੍ਰੀਤ, ਇੰਜਨ ਗੇਅਰ ਦਾ ਕਿਵੇਂ?
ਓਕੇ, ਆਪਣੇ ਮਨੀਓਂ ਪੂਰੀ ਫੁੱਲ ਤਸੱਲੀ, ਆਪਦੀ ਤਸੱਲੀ ਅਗਲਾ ਕਰਕੇ ਲੈ ਲੈ ਜੇ, ਲੈ ਜੇ, ਕੋਈ ਚੱਕਰ ਨਹੀਂ, ਹਾਂ।
ਭਾਵੇਂ ਅਗਲਾ ਵਾਹ ਕੇ ਲੈ ਜੇ। ਤੇ 12 ਮਾਡਲ ਆ।
ਹਾਂ।
4 ਲੱਖ ਤੇ 35,000 ਡਿਮਾਂਡ ਹੈ ਇਹਦੀ। ਕਿੰਨੇ ਦਾ ਛੱਡ ਦਾਂਗੇ?
4,20,000 ਦਾ ਦੇ ਦਾਂਗੇ।
4.20 ਦਾ।
ਹਾਂ।
ਬਾਕੀ ਮੌਕੇ ਤੇ ਮਾਣ ਤਾਣ ਤੇ ਅੱਗੇ ਆ ਗਿਆ ਮੰਨ ਕੇ ਇਹਦੇ ਲੋਨ ਫਾਈਨੈਂਸ ਵੀ ਹੋ ਜਾਊਗਾ?
ਮਾੜਾ ਮੋਟਾ ਹੋ ਜਾਊਗਾ। ਹਾਂ ਹਾਂ, ਹੋ ਜੂ। ਤੈਨੂੰ 10 ਤੋਂ ਉੱਪਰ, 10 ਤੋਂ ਉੱਪਰ ਸਭ ਦੇ ਹੋ ਜੂ।
ਪੁਰਾਣਾ ਟਰੈਕਟਰ ਵੀ ਕੱਟ ਲਓ।
ਪੁਰਾਣਾ ਟਰੈਕਟਰ ਵੀ।
ਤੇ ਹੋਰ ਜੀ? ਸਤਿ ਸ੍ਰੀ ਅਕਾਲ ਜੀ। ਓਕੇ ਜਮ।
ਚੜ੍ਹਦੀ ਕਲਾ।
ਠੀਕ ਹੈ ਜੀ।
ਨਹਾ ਕੇ ਆਏ?
ਵੇਚ ਦੇ ਤੜਕੇ ਨਹਾ ਕੇ ਦੁਬਾਰੇ ਨਹਾਉਣ ਵਾਲੇ ਹੋ ਗਏ।
ਨਹਾ ਕੇ ਆਏ। ਹਾਂ, ਸਹੀ ਗੱਲ ਹੈ।
ਮਿਹਨਤ ਬਹੁਤ ਕਰਨੀ ਪੈਂਦੀ ਹੈ ਬਈ, ਆ ਕੇ ਪੈਸੇ ਲਾਇਆ ਕਰੋ ਯਾਰ।
ਸਹੀ ਗੱਲ ਆ, ਹਾਂ।
ਅੱਧਾ ਰੇਟ ਲਾ ਕੇ ਚੜ੍ਹ ਜਾਂਦੇ ਆ।
ਬਈ ਹੁਣ ਮਿਹਨਤ ਦਾ ਮੁੱਲ ਦਿਆ ਕਰੋ ਸਾਨੂੰ।
ਹਾਂ। ਸਹੀ ਗੱਲ ਹੈ।
ਇੰਨਾ ਕੰਮ ਕਰ ਲਓ।
ਹਾਂ, ਤੇ ਅੱਗੇ ਆ ਗਿਆ ਭਰਾ ਮੇਰੇ 855 ਫਿਰ 11 ਮਾਡਲ। ਡਿੱਕ ਡੁੱਕ ਇਹ ਵਿੱਚ ਹੀ ਹੈ, ਡਿੱਕ ਡੁੱਕ?
ਹਾਂ ਹਾਂ, ਵਿੱਚ ਹੀ ਹੈ।
ਡਿੱਕ ਡੁੱਕ ਵਿੱਚ ਹੀ ਆ ਸਾਰਾ ਕੁਝ। ਆ ਦੇਖੋ, ਘੈਂਟ ਡਿੱਕ ਲੱਗਿਆ ਹੋਇਆ, ਸੋਹਣਾ ਟਰੈਕਟਰ ਆ। ਚਾਰ ਚੁਫੇਰੇ ਤੁਹਾਨੂੰ ਟਾਇਰ ਟੂਰਾਂ ਦਾ ਵਧੀਆ, ਨਾਲ ਦੇ ਟਾਇਰ ਆ ਇਹਦੇ ਮਤਲਬ।
ਹਾਂ, ਆ ਮੂਹਰਲੇ।
ਮੂਹਰਲੇ ਨਾਲ ਦੇ ਆ।
ਮਗਰਲੇ ਦੁਬਾਰੇ।
ਮਗਰਲੇ ਪਾਏ ਹੋਏ ਆ। ਤੇ ਸੋਹਣਾ ਟਰੈਕਟਰ ਹੈ, ਘੈਂਟ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਤੇ ਹਰਿਆਣਾ ਨੰਬਰ ਹੈ ਭਰਾ ਮੇਰੇ, ਤੇ ਉਹ ਵੀ ਹਰਿਆਣਾ ਨੰਬਰ ਸੀਗਾ।
ਹਾਂ।
ਆ ਵੀ ਹਰਿਆਣਾ। ਸੋਹਣਾ ਟਰੈਕਟਰ ਹੈ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ, ਦੇਖ ਲਓ। ਡਿਸਟ੍ਰੀਬਿਊਟਰ ਲੱਗਿਆ ਕਿ ਸਿੱਧੀ ਪਾਈਪ ਹੀ ਹੈ?
ਲੱਗਿਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ, ਘੈਂਟ ਟਰੈਕਟਰ ਆ, ਸੋਹਣਾ ਟਰੈਕਟਰ ਆ ਤੇ 11 ਮਾਡਲ ਆ। 855, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ, ਕਾਗਜ਼ਾਂ ਦੀ ਵੀ ਫੁੱਲ ਗਾਰੰਟੀ ਹੈ ਯਾਰ।
ਹਾਂ ਹਾਂ।
ਹੈਨਾ?
ਭਾਵੇਂ ਯਾਰ ਸਾਰੀ ਉਮਰ ਰੱਖ ਲੈਣ, ਜਦੋਂ ਮਰਜ਼ੀ ਆ ਜਾਣ ਆਪਣੇ ਕੋਲ, ਸੀਲ ਸਾਂਭ ਕੇ ਰੱਖਣ, ਕਾਗਜ਼ਾਂ 'ਚ ਕੋਈ ਨੁਕਸ ਹੋਇਆ ਆਪਣਾ ਹੈ।
ਠੀਕ ਹੈ। ਤੇ ਇਹ ਹੈਗਾ 11 ਮਾਡਲ, 375 ਦਾ।
ਹਾਂ।
ਕਿੰਨੇ ਦਾ ਛੱਡਦਾ?
3,60,000 ਦਾ ਦੇ ਦਿਆਂਗੇ।
ਤਿੰਨ?
3.60 ਦਾ।
3.60।
ਹੋਰ ਲੈਸ ਕਰਦਾ, ਵੀਡੀਓ ਦੇਖ ਕੇ ਆਉਂਦਾ 5000।
ਠੀਕ ਹੈ। ਤੇ ਅੱਗੇ ਆ ਗਿਆ ਭਰਾ ਮੇਰੇ ਏਸੀ। ਏਸੀ ਦਿਖਾਉਣਾ ਤੁਹਾਨੂੰ, ਉਹ ਵੀ ਹਰਿਆਣਾ ਨੰਬਰ ਆ। ਆ ਵੇਖ ਲਓ। ਤੇ ਐਨਓਸੀ ਮਿਲ ਜੂ, ਐ ਨਾ ਕਿ ਵੀ ਹਰਿਆਣੇ ਨੰਬਰ ਆ ਜਾਂ ਐ ਆ, ਐਨਓਸੀ ਮਿਲ ਜੂ ਤੁਹਾਨੂੰ, ਆਪਦੇ ਨਾਂ ਤੁਸੀਂ ਕਰਵਾ ਸਕਦੇ ਹੋ।
ਐਨਓਸੀ ਲੈਣੀ, ਐਨਓਸੀ ਲੈ ਲੈਣਾ, ਜੇ ਨੰਬਰ ਲਵਾ ਕੇ ਲੈਣਾ ਉਸ ਹਿਸਾਬ ਨਾਲ ਸੌਦਾ ਹੋ ਜੂ। ਨੰਬਰ ਲਵਾ ਕੇ ਵੀ ਦੇ ਦਿਆਂਗੇ ਆਪਾਂ ਨੂੰ, ਕੋਈ ਚੱਕਰ ਨਹੀਂ।
ਹਾਂ, ਉਹ ਵੀ ਹੋ ਜੂ। ਠੀਕ ਹੈ। ਤੇ ਆਹ ਦੇਖ ਲਓ, ਪੂਰਾ ਸੋਹਣਾ ਟਰੈਕਟਰ ਹੈ ਏਸੀ। ਏਸੀ ਟਰੈਕਟਰ ਦੇ ਤਾਂ ਬਹੁਤ ਫੋਨ ਆਉਂਦੇ ਆ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਹੈ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਟਾਇਰ ਇਹਦੇ ਕਿਹੜੇ, 16 ਵਾਲੇ ਕਿਹੜੇ ਐ?
16 ਵਾਲੇ ਆ।
16 ਵਾਲੇ ਟਾਇਰਾਂ 'ਚ ਆ ਦੇਖੋ, ਐਮਆਰਐਫ ਦੇ ਟਾਇਰ ਆ। ਘੈਂਟ ਗੱਲਬਾਤ ਆ ਯਾਰ, ਸੋਹਣਾ ਟਰੈਕਟਰ ਆ ਪੂਰਾ। ਆ ਦੇਖੋ, ਪੂਰਾ ਘੈਂਟ ਟਰੈਕਟਰ ਆ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਇੰਜਨ ਗੇਅਰ ਦੀ ਤਾਂ ਫੁੱਲ ਗਾਰੰਟੀ ਹੁੰਦੀ ਆ, ਲਿਫਟ ਦੀ ਗਾਰੰਟੀ ਆ। ਵਾਹ ਕੇ ਲੈ ਜਾਓ ਤੁਸੀਂ ਤੇ ਕਦੋਂ ਮਰਜ਼ੀ ਆ ਜਾਓ ਗੁਰਪ੍ਰੀਤ ਕੋਲੇ। ਤੇ ਬਾਕੀ ਭਰਾ ਮੇਰੇ ਇੰਨੀ ਗਾਰੰਟੀ ਕੋਈ ਦਿੰਦਾ ਨਹੀਂ। ਇਹ 14 ਮਾਡਲ ਆ ਗੁਰਪ੍ਰੀਤ ਇਹ।
ਹਾਂ, ਪਾਵਰ ਸਟੀਅਰਿੰਗ ਹੈ।
2 ਲੱਖ ਹੈ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਹੈ।
ਹਾਂ, ਤੇ 2.65 ਲਿਖ ਰੱਖਿਆ, ਕਿੰਨੇ ਦਾ ਛੱਡ ਦਾਂਗੇ?
2.5 ਲੱਖ ਦਾ ਦੇ ਦਿਆਂਗੇ।
2.5 ਲੱਖ ਦਾ।
ਹੋਰ ਲੈਸ ਕਰ ਦਾਂਗੇ, ਵੀਡੀਓ ਦੇਖ ਕੇ ਆਉਂਦਾ।
ਸਹੀ ਗੱਲ ਆ। ਤੇ ਇੰਨੇ ਦੇ ਭਰਾ ਮੇਰੇ ਆਸੇ ਮਿਲੀ ਜਾਂਦੇ ਨਾ, ਤੇ ਇਹਨੂੰ ਕਿਤੇ ਮਰਜ਼ੀ ਜੋੜ ਦਿਓ।
ਹਾਂ, 4 cylinder double clutch.
ਡਬਲ ਕਲੱਚ ਹੈ ਇਹ, Double clutch, ਚਾਰ ਸਿਲੰਡਰ ਹੈ ਭਰਾ ਮੇਰੇ। ਤੇ ਅੱਗੇ ਫੇਰ ਆ ਗਿਆ ਏਸੀ ਹੈ ਨਾ।
ਹਾਂ।
ਇਹ ਪੰਜਾਬ ਨੰਬਰ ਆ,
ਹਾਂ, ਬਠਿੰਡਾ।
ਪੰਜਾਬ ਨੰਬਰ ਆ, ਬਠਿੰਡਾ। ਲਾਈਟਾਂ ਲੂਟਾਂ ਘੈਂਟ ਲੱਗੀਆਂ ਦੇਖੋ। ਐ ਜਮਾਂ ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਇਹਦੇ ਵੀ ਪਾਵਰ ਸਟੀਅਰਿੰਗ ਆ।
ਇਹਦੇ ਟਾਇਰ ਨਾਲ ਦੇ ਆ।
ਇਹਦੇ ਟਾਇਰ ਨਾਲ ਦੇ ਆ ਚਾਰੇ ਹੈ, ਚਾਰੇ ਟਾਇਰ ਨਾਲ ਦੇ ਆ ਬਾਈਆਂ ਦਾ।
ਹਾਂ,
ਸੋਹਣਾ ਟਰੈਕਟਰ ਪਿਆ ਯਾਰ ਦੇਖੋ, 14 ਨਾਲ 28 ਵਾਲੇ ਟਾਇਰ ਹੈ। ਇਹ ਡਬਲ ਕਲੱਚ ਹੈ, ਡਬਲ ਕਲੱਚ ਆ।
ਡਬਲ।
ਪੂਰਾ ਘੈਂਟ ਟਰੈਕਟਰ ਹੈ ਵੀ ਦੇਖੋ ਪੂਰਾ ਨਾ। ਇਹ ਸੀਟਾਂ ਸੂਟਾਂ ਜਮਾ ਮੜੀਆਂ ਪਈਆਂ, ਮੀਟਰ ਮੂਟਰ ਘੈਂਟ ਚੱਲਦੇ ਆ ਸਾਰੇ। ਪੂਰਾ ਘੈਂਟ ਟਰੈਕਟਰ ਆ। ਤੇ ਇਹਦਾ ਆਪਾਂ ਪੁੱਛਦੇ ਹਾਂ ਕੀ ਰੇਟ ਰੂਟ ਆ, ਕਿਹੜਾ ਮਾਡਲ ਆ। ਇਹ ਮਾਡਲ ਹੈਗਾ ਗੁਰਪ੍ਰੀਤ 14, 2,98,000 ਡਿਮਾਂਡ ਹੈ ਇਹਦੀ।
ਹਾਂ, ਪਾਵਰ ਸਟੀਅਰਿੰਗ ਹੈ ਵੀ।
ਕਿੰਨੇ ਦਾ ਛੱਡ ਦਾਂਗੇ?
280 ਦਾ ਦੇ ਦਿਆਂਗੇ।
2,80,000 ਦਾ ਬਾਈ ਕਹਿੰਦਾ 2 ਲੱਖ ਤੇ 80 ਹੈ।
ਹਾਂ, ਟਰੈਕਟਰ ਸੋਹਣਾ ਬਹੁਤ ਹੈ। ਟਰੈਕਟਰ ਸੋਹਣਾ ਬਹੁਤ ਹੈ।
ਹਾਂ, ਪੂਰਾ ਸੋਹਣਾ ਟਰੈਕਟਰ ਹੈ, ਘੈਂਟ ਟਰੈਕਟਰ ਹੈ ਯਾਰ। ਇਹ ਤੋਂ ਬਾਅਦ ਆ ਗਿਆ 855।
ਹਾਂ,
ਆ ਖੜਾ ਭਰਾ ਮੇਰੇ ਘੋੜੀ ਵਾਂਗੂ ਹੈ ਨਾ।
16 ਮਾਡਲ।
16 ਮਾਡਲ, ਹਰਿਆਣਾ ਨੰਬਰ ਹੈ ਵੀ।
ਹਾਂ। ਹਾਂ, 16 ਵਾਲੇ ਟਾਇਰਾਂ ਵਾਲਾ।
ਹਾਂ, ਪੂਰਾ ਸੋਹਣਾ ਟਰੈਕਟਰ ਹੈ ਵੀ, ਪਾਵਰ ਸਟੀਅਰਿੰਗ ਹੈ ਭਰਾ ਮੇਰੇ ਤੇ ਪੂਰਾ ਸੋਹਣਾ ਟਰੈਕਟਰ ਹੈ ਯਾਰ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਤੇ ਕਾਗਜ਼ਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ ਆਪਣੀ। ਉਹ ਗੱਲ ਨਹੀਂ ਹੈ ਵੀ ਯਾਰ ਕਹਿਤਾ ਤੇ ਮੁੜ ਕੇ ਮੁੱਕਰ ਜੇ ਜਾਣ ਨਾ, ਉਹ ਗੱਲ ਨਹੀਂ ਹੈ। ਸਕਰੀਨ ਸ਼ਾਟ ਲੈ ਕੇ ਆਏ, 16 ਦੇ ਟਾਇਰਾਂ 'ਚ ਹਨਾ ਓਏ ਗੁਰਪ੍ਰੀਤ?
ਹਾਂ, 16 ਵਾਲੇ ਚ।
ਡਬਲ ਡਿਸਟ੍ਰੀਬਿਊਟਰ ਲੱਗਿਆ, 16 ਵਾਲੇ ਟਾਇਰਾਂ 'ਚ। ਘੈਂਟ ਗੱਲਬਾਤ ਹੈ ਜੀ। ਪੂਰਾ ਸੋਹਣਾ ਟਰੈਕਟਰ ਹੈ ਵੀ 855। ਤੇ ਇੱਕ ਵਾਰੀ ਗੁਰਪ੍ਰੀਤ ਕੋਲੇ ਜ਼ਰੂਰ ਆਓ। ਕਾਗਜ਼ ਪੱਤਰਾਂ ਦੀ ਤਾਂ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਸਾਡੀ। 16 ਮਾਡਲ ਹੈ, 4,75,000 ਡਿਮਾਂਡ ਹੈ। ਕਿੰਨੇ ਦਾ ਛੱਡਦਾ ਜੀ?
4,55,000 ਦਾ ਦੇ ਦਾਂਗੇ।
455 ਦਾ। ਇਹ ਤੋਂ ਬਾਅਦ ਆ ਗਿਆ ਹੋਲੈਂਡ
ਹਾਲੈਂਡ। 5500।
5500 ਹਨਾ।
ਹਾਂ,
ਆ ਵੇਖ ਲਓ ਭਰਾ ਮੇਰੇ, ਘੋੜੀ ਵਾਂਗੂ ਖੜਾ ਇਹ ਵੀ, ਫਾਈਬਰ ਵਾਲੀ ਛਤਰੀ ਹੈ,
ਇਹ ਟਰੈਕਟਰ ਆਪਣੇ ਘਰੇ ਰੱਖਿਆ ਹੋਇਆ। ਇਹ ਟਰੈਕਟਰ ਆਪਣੇ ਮਾਮੇ ਕਾ ਘਰੇ ਰੱਖਿਆ ਹੋਇਆ ਹੈ।
ਘਰੇ ਰੱਖਿਆ ਹੋਇਆ ਹੈ।
ਹਾਂ, ਮੋਟਰ ਕਿਰਾਏ ਤੇ ਲਾਇਆ ਸੀ ਘਰੇ ਉਹਨਾਂ ਨੇ, ਹੁਣ ਉਹਨਾਂ ਨੇ ਕੰਮ ਦਿੱਤਾ ਛੱਡ ਵਾਹੀ ਬੂਹੀ ਦਾ।
ਠੀਕ ਹੈ। ਟਰੈਕਟਰ ਯਾਰ ਇਹਦਾ ਖਰਚਾ ਖੁਰਚਾ ਬਹੁਤ ਘੱਟ ਹੈ ਹਨਾ।
ਹਾਂ ਹਾਂ,
ਪਾਵਰ ਸਟੀਅਰਿੰਗ ਆ, ਘੈਂਟ ਗੱਲਬਾਤ ਆ ਭਰਾ ਮੇਰੇ, ਸ਼ੀਸ਼ੇ ਵਾਂਗੂ ਚਮਕਦਾ। ਦੇਖੋ ਟਾਇਰ ਨਵੇਂ ਟਾਇਰ ਆ, ਸੋਹਣਾ ਟਰੈਕਟਰ ਹੈ, ਸਾਈਡ ਗੇਅਰ ਆ, ਕਿਸੇ ਪਾਸੇ ਵੀ ਝਰੀਟ ਨਹੀਂ ਲੱਗੀ ਟਰੈਕਟਰ ਦੇ, ਪੂਰਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਤੇ ਜੋੜ ਵੀ ਭਰਾ ਮੇਰੇ ਕਿਤੇ ਦਿਓ, ਤੂੜੀ ਵਾਲੀ ਤੇ ਭਾਵੇਂ ਕਾਸੇ ਤੇ ਮਰਜ਼ੀ ਜੋੜ ਦਿਓ, ਭਾਵੇਂ ਵੱਡੀ ਮਸ਼ੀਨ ਤੇ ਚੜਾ ਦਿਓ।
ਕਾਸੇ ਤੇ ਲਾ ਦੇਣੇ ਹੁੰਦਾ। 55 ਹਾਰਸ ਪਾਵਰ ਹੈ।
ਹਾਂ, 55 ਹਾਰਸ ਪਾਵਰ ਆ, ਘੈਂਟ ਗੱਲਬਾਤ ਹੈ ਵੀ। ਚਾਰ ਚੁਫੇਰੋਂ ਤੁਹਾਨੂੰ ਘੁੰਮ ਕੇ ਦਿਖਾਵਾਂਗੇ, ਕਿਸੇ ਪਾਸੇ ਵੀ ਟਰੈਕਟਰ ਦੇ ਤੇ ਉਹ ਨਹੀਂ ਲੱਗਿਆ ਭਰਾ ਮੇਰੇ, ਸੋਹਣਾ ਟਰੈਕਟਰ ਦੇਖੋ
ਇੱਕ ਟਰੈਕਟਰ ਦੇ ਟਾਇਰ ਹੈ ਇਹਦੇ, ਇੱਕ ਟਰੈਕਟਰ ਛੋਟੇ ਦਾ ਟਾਇਰ ਹੈ।
ਹੈ। ਹਾਂ, ਫੋਰਡ ਦੇ ਮੁੱਲ ਦੇ ਤਾਂ ਟਾਇਰ ਆ, 3700 ਫੋਰਡ ਦੇ ਮੁੱਲ ਦੇ।
ਤੇ ਪੂਰਾ ਸੋਹਣਾ ਟਰੈਕਟਰ ਆ ਇਹ। ਮਾਡਲ ਕਿਹੜਾ ਇਹ?
ਮਾਡਲ ਇਹ 12।
12 ਮਾਡਲ ਹੈ?
ਹਾਂ।
12 ਮਾਡਲ ਆ। ਇਹ ਤੇ ਵੀ ਲੋਨ ਫਾਈਨੈਂਸ ਹੋ ਜੂ?
ਹਾਂ ਹਾਂ, ਹੋ ਜੂਗਾ।
4.5 ਲੱਖ ਰੁਪਇਆ ਰੱਖ ਰੱਖਿਆ ਪੂਰਾ।
ਇਹ ਟਰੈਕਟਰ 4.25 ਲੱਖ ਦਾ ਦੇਵਾਂਗੇ, ਹਾਂ ਜਾਂ ਨਾ।
ਪੂਰਾ?
ਹਾਂ।
ਜਮਾ ਇਸ ਤੋਂ ਬਾਅਦ ਨਹੀਂ ਘੱਟ?
ਨਾ ਨਾ, ਰੇਟ ਹੀ ਕੁਛ ਨਹੀਂ।
4.25 ਲੱਖ ਦਾ ਭਰਾ ਮੇਰੇ, ਲੁੱਟ ਲਓ ਮੇਲਾ। ਤੇ ਆਪਣਾ ਨੰਬਰ ਬੋਲ ਦਿਓ।
ਨੰਬਰ 9592219530।
ਤੇ ਲੋਕੇਸ਼ਨ ਵਿੱਚ ਪੰਪ ਦੇ ਸਾਹਮਣੇ?
ਹਾਂ, ਪੰਪ ਦੇ ਸਾਹਮਣੇ ਮੰਡੀ ਹੈ ਆਪਣੀ, ਬੁੱਧਵਾਰ ਨੂੰ ਮੰਡੀ ਲੱਗਦੀ ਹੈ।
ਤਲਵੰਡੀ ਸਾਹਿਬ।
ਭਾਰਤ ਪੰਪ ਦੇ ਸਾਹਮਣੇ, ਹਾਂ, ਤਲਵੰਡੀ ਸਾਬੋ।
ਠੀਕ ਹੈ ਜੀ।
ਇੱਕ ਬਾਈ ਆਏ ਬਾਹਲੇ ਯਾਰਾਂ ਦੇ ਫੋਨ ਕਰਦੇ ਆ, ਬਾਈ ਟਰੈਕਟਰ ਥੋੜੇ ਚਿਲਕਦੇ ਕਿਵੇਂ? ਬਾਈ ਆਹ FM ਮਾਰਦੇ ਆ। ਇਹਦੇ ਨਾਲ ਟਰੈਕਟਰ ਚਿਲਕਦੇ ਆ, ਆ ਕੇ ਆਖਣ ਲੱਗ ਜਾਂਦੇ, ਐਵੇਂ ਕਹਿ ਜਾਂਦੇ ਆ, ਰੰਗ ਹੋਇਆ ਹੋਇਆ, ਫਲਾਨਾ ਹੋਇਆ। ਆਹ ਚੀਜ਼ ਮਾਰਦੇ ਆ ਬਾਈ, ਇਹਦੇ ਨਾਲ ਟਰੈਕਟਰ ਚਿਲਕਦੇ ਆ।
ਸਹੀ ਗੱਲ ਹੈ, ਇਹਦੇ ਨਾਲ ਲੱਗਦੇ ਸੋਹਣੇ।
ਹਾਂ, ਮਿਹਨਤ ਕਰਨੀ ਪੈਂਦੀ।
ਤੇ ਟਰੈਕਟਰ ਵੀ ਬਾਕੀ ਸੋਹਣੇ ਹੀ ਹੁੰਦੇ ਨੇ।
ਮਿਹਨਤ ਕਰਨੀ ਪੈਂਦੀ ਹੈ, ਬਾਕੀ ਟਰੈਕਟਰ ਵੀ ਸੋਹਣੇ ਆ।
ਹਾਂ, ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਗਰਮੀ ਬਹੁਤ ਆ ਵੀਰ ਮੇਰੇ।